ਬਾਬਾ ਬੁੱਲ੍ਹੇ ਸ਼ਾਹ ਕਹਿੰਦੇ ਨੇ, ਨਾ ਮੈਂ ਮੋਮਨ ਵਿੱਚ ਮਸੀਤਾਂ, ਨਾ ਮੈਂ ਵਿੱਚ ਕੁਫਰ ਦੀਆਂ ਰੀਤਾਂ। ਬਾਬਾ ਬੁੱਲ੍ਹੇ ਸ਼ਾਹ ਕਹਿੰਦੇ, ਨਾ ਮੈਂ ਮੁਸਲਮਾਨ ਹਾਂ ਤੇ ਨਾ ਮੈਂ ਕਾਫਰ ਹਾਂ। ਠੀਕ। ਅਗਾੜੀ ਕਹਿੰਦੇ ਨੇ, ਨਾ ਵਿੱਚ ਜਾਗਣ ਨਾ ਵਿੱਚ ਸੌਣ, ਮੈਂ ਉਹ ਵੀ ਹਾਂ ਜਿਹੜਾ ਜਾਗਦਾ ਵੀ ਨੀਗਾ ਤੇ ਸੌਂਦਾ ਵੀ ਨੀਗਾ। ਤੇ ਆਦਿ ਸ਼ੰਕਰਾਚਾਰਿਆ ਕਹਿੰਦੇ ਨੇ, ਮਨੋ ਬੁੱਧੀ ਅਹੰਕਾਰ ਚਿੱਤਾਨੀ ਨਾਹਮ, ਨਾ ਮੈਂ ਹੰਕਾਰ ਹਾਂ ਨਾ ਮੈਂ ਚਿੱਤ ਹਾਂ। ਫਿਰ ਅਗਾੜੀ ਕੰਟੀਨਿਊ ਕਰਦੇ ਨੇ, ਨਾ ਮੈਂ ਪੰਜ ਤੱਤ ਵਾਂ, ਨਾ ਮੈਂ ਪੰਜ ਪ੍ਰਾਣ। ਫਿਰ ਕਹਿੰਦੇ ਨਾ ਮੇਰਾ ਕੋਈ ਗੁਰੂ ਆ ਤੇ ਨਾ ਮੈਂ ਕਿਸੇ ਦਾ ਸ਼ਿਸ਼ ਆ, ਨਾ ਕੋਈ ਤੀਰਥ ਆ। ਫਿਰ ਇੱਕ ਉਹਨਾਂ ਦਾ ਹੋਰ ਕਹਿੰਦਾ ਕਿ ਹੁਣ ਸ਼ੈਵ ਸਮਝਦੇ ਨਾ, ਸ਼ੈਵ ਜਿਹੜੇ ਸ਼ਿਵ ਨੂੰ ਪ੍ਰਧਾਨ ਮੰਨਦੇ ਨੇ, ਜਿਸ ਤਰ੍ਹਾਂ ਆਪਾਂ ਸਿੱਖ ਹਾਂ ਜੀ, ਉਹ ਮੁਸਲਮਾਨ ਆ, ਹਿੰਦੂ ਆ, ਤੋ ਸ਼ੈਵ ਵੀ ਆ, ਵੈਸ਼ਨਵ ਵੀ ਆ ਸਾਰੇ ਨਾ।
ਹਾਂਜੀ। ਹਾਂਜੀ।
ਤੇ ਹੁਣ ਸਾਨੂੰ ਸਭ ਨੂੰ ਪਤਾ ਹੈ ਕਿ ਆਦਿ ਸ਼ੰਕਰਾਚਾਰਿਆ ਸ਼ੈਵ ਸਨ। ਤੇ ਆਦਿ ਸ਼ੰਕਰਾਚਾਰਿਆ ਕਹਿੰਦੇ ਮੈਂ ਸ਼ੈਵ ਨਹੀਂ ਗਾ।
ਅੱਛਾ।
ਮੈਂ ਸ਼ਿਵ ਨੂੰ ਵੀ ਨਹੀਂ ਮੰਨਦਾ, ਸ਼ਿਵ ਨੂੰ ਵੀ ਨਹੀਂ ਮੰਨਦਾ, ਤੇ ਉਹ ਤੋਂ ਵੱਡਾ ਕੋਈ ਸ਼ੈਵ ਦਾ ਉਪਾਸ਼ਕ ਨਹੀਂ ਹੈ। ਇਹ ਗੱਲ ਹੋ ਰਹੀ ਆ ਆਤਮ ਤੱਤ ਦੀ। ਜਿਹੜਾ ਤੇਰਾ ਨਿਜ ਆਪਾ ਹੈ, ਨਾ ਉਹ ਤਨ ਵਾ, ਨਾ ਉਹ ਮਨ ਵਾ, ਨਾ ਉਹ ਪੰਜ ਤੱਤ ਆ, ਨਾ ਉਹ ਪੰਜ ਪ੍ਰਾਣ ਆ, ਉਹਦਾ ਕੋਈ ਗੁਰੂ ਨਹੀਂਗਾ ਤੇ ਉਹਦਾ ਕੋਈ ਸ਼ਿਸ਼ ਵੀ ਨਹੀਂਗਾ, ਕਿਉਂਕਿ ਆਪਣੇ ਆਪ ਆਪ ਪਾਰ ਬ੍ਰਹਮ, ਉਹਦੇ ਤੋਂ ਬਿਨਾਂ ਕੁਝ ਹੈ ਹੀ ਨਹੀਂਗਾ। ਤੇ ਮੈਂ ਉਹ ਹਾਂ, ਅਹਮ ਬ੍ਰਹਮਾਸਮੀ, ਕਿ ਮੈਂ ਬ੍ਰਹਮ ਹਾਂ। ਅਨਾ ਉਲ ਹੱਕ, ਕਿ ਮੈਂ ਅਨਾ ਉਲ ਹੱਕ, ਇਹਨੂੰ ਤੋੜੀਏ, ਅਨਾ ਮੈਂ, ਅਲ ਹੱਕ ਮੈਂ ਸੱਚ ਹਾਂ, ਮੈਂ ਹੀ ਸੱਤਿ ਹਾਂ, ਮੈਂ ਹੀ ਬ੍ਰਹਮ ਹਾਂ। ਇਹ ਹੈ ਤਤ ਗਿਆਨ ਕਹੇ ਜਨ ਸਾਚਾ, ਜਨਮ ਮਰੇ ਸੋ ਕਾਚੋ ਕਾਚਾ। ਬਾਕੀ ਸਾਰਾ ਕੁਝ ਆ ਰਿਹਾ ਤੇ ਰੱਬ ਨੂੰ ਤੁਸੀਂ ਮੰਨਦੇ ਜੇ, ਪਰ ਰਾਤ ਨੂੰ ਸੁਪਨੇ 'ਚ ਰੱਬ ਵੀ ਭੁੱਲ ਜਾਂਦਾ। ਤੇ ਤੁਹਾਡਾ ਰੱਬ ਵੀ ਆ ਰਿਹਾ ਤੇ ਜੰਮ ਰਿਹਾ ਤੇ ਮਰ ਰਿਹਾ ਹੈ। ਤੇ ਜਨਮ ਮਰੇ ਸੋ ਕਾਚੋ, ਤੇ ਕੱਚਾ ਰੱਬ ਆ। ਤੇ ਅਸਲੀ ਰੱਬ ਕਿਹੜਾ ਆ? ਸੋਹੰ ਆਪ ਪਛਾਣੀਐ, ਆਪ ਪਛਾਣੇ ਤਾ ਸਭ ਜਾਣੇ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਅਦਵੈਤ ਵਾਕ, ਅਦਵੈਤ ਵਾਕ ਤਤ ਤਵਮ ਅਸੀ ਜੋਹੇ, ਤੂੰ ਹੈ ਬ੍ਰਹਮ, ਸੁਣੇ ਸਿੱਖ ਸੋਏ, ਅਹੰ ਬ੍ਰਹਮਾਸਮੀ, ਬਹੁਰ ਉਚਾਰੇ ਮਹਾਵਾਕਿ ਮੰਤਰ ਸੁਧਾਰੇ। ਗੁਰੂ ਗੋਬਿੰਦ ਸਿੰਘ ਦੇ ਬਚਨ। ਜਿਹੜਾ ਆਤਮ ਤੱਤ ਆ, ਜਿਹਨੂੰ ਕਹਿੰਦੇ ਨੇ ਰਹਿਣੀ ਰਹੇ ਸੋਈ ਸਿੱਖ ਮੇਰੇ, ਰਹਿਤ ਬਿਨਾ ਨਾ ਸਿੱਖ। ਕਿਹੜੀ ਰਹਿਤ? ਸਭ ਕੁਝ ਜਾਣੇ ਆਤਮ ਕੀ ਰਹਿਤ। ਆਪਾਂ ਸਾਡੀ ਤਨ ਕੀ ਰਹਿਤ, ਮਨ ਕੀ ਰਹਿਤ, ਅਸੀਂ ਤੇ ਤਨ ਨਾਲ ਹੀ ਜੁੜੇ ਆ। ਸਿੱਖੀ ਸਾਨੂੰ ਸਿਰਫ ਤਨ ਤੱਕ ਹੀ ਸੀਮਤ ਆ, ਔਰ ਤਨ 'ਚ ਸਭ ਇਹ ਤਨ ਹੋਏਗਾ ਭਸਮ ਕੀ ਢੇਰੀ।
ਤੇ ਅੱਗੇ ਤਾਂ ਕੁਝ ਕਰੋ ਫਿਰ। ਅਸੀਂ ਜਾਂ ਤਨ ਕੀ ਰਹਿਤ, ਜਾਂ ਮਨ ਕੀ ਰਹਿਤ, ਤੇ ਜਾਂ ਸੁਪਨਿਆਂ ਕੀ ਰਹਿਤ। ਕਹਾਣੀਆਂ ਬਣਾਈਆਂ ਹੋਈਆਂ ਕਿ ਅਸੀਂ ਸਵਰਗਾਂ 'ਚ ਜਾਣਾ, ਉੱਥੇ ਦਰਵਾਜ਼ਾ ਖੁੱਲ੍ਹਣਾ, ਅਸੀਂ ਉੱਥੇ ਉਹ ਕਰਨਾ, ਜੇ ਕਰਨਾ। ਆਤਮ ਕੀ ਰਹਿਤ ਕਿਹੜੀ ਆ? ਕਿ ਜਾਣ ਲੈਣਾ ਕਿ ਮੈਂ ਸਤਚਿਤ ਆਨੰਦ ਬ੍ਰਹਮ ਹਾਂ। ਜੋ ਮੁਝ ਮੇਂ ਬੋਲਤਾ ਹੈ ਮੈਂ ਨਹੀਂ ਹੂੰ। ਇੱਕ ਹੋਰ ਤੁਕ ਆ ਰਹੀ ਸੀ ਮੇਰੇ, ਉਹੀ ਆਪਣੀ ਉਦਣ ਵੀ ਆਪਾਂ ਗੱਲ ਕੀਤੀ ਸੀ। ਤੇਰੀ ਭੁੱਲ ਭੁਲਾਇਆ ਤੈਨੂੰ ਜਿਹੜਾ ਖੋਲ ਅੱਖੀ ਤੂੰ ਕੋ ਹੈ, ਹਸਤੀ ਛੱਡ ਕੇ ਦੇਖ ਬੁੱਲ੍ਹੇ ਸ਼ਾਹ ਜਿਹਦਾ ਨਾਮ ਜਪੇ ਤੂੰ ਉਹ ਹੈ। ਮਿੱਟੀ ਦਾ ਕਲਬੂਤ ਬਣਾ ਕੇ ਵਿੱਚ ਵੜ ਬੈਠਾ ਆਪੇ, ਆਪੇ ਜੰਮਦਾ ਆਪੇ ਮਰਦਾ, ਆਪੇ ਕਰੇ ਸਿਆਪੇ, ਆਪੇ ਧੀਆਂ ਆਪੇ ਪੁੱਤਰ, ਆਪੇ ਬਣ ਬੈਠਾ ਮਾਪੇ। ਬੁੱਲ੍ਹੇ ਨੂੰ ਜਦ ਮੁਰਸ਼ਿਦ ਮਿਲਿਆ ਫਿਰ ਆਪੇ ਦਾ ਆਪੇ, ਥਾਪਿਆ ਨਾ ਜਾਏ ਕੀਤਾ ਨਾ ਹੋਏ, ਆਪੇ ਆਪ, ਆਪੇ ਚ ਇੱਕ ਆਪਾ ਏ ਨਿਰੰਜਨ, ਉਹ ਨਿਰੰਜਨ ਏ। ਜਿਹੜਾ ਤੇਰੇ ਤਨ ਨੂੰ ਦੇਖ ਰਿਹਾ ਏ ਇਹ ਲੁਕਿਆ ਨਹੀਂਗਾ। ਜਿਹੜਾ ਤੇਰੇ ਤਨ ਨੂੰ ਦੇਖ ਰਿਹਾ ਏ, ਜਿਹੜਾ ਤੇਰੇ ਮਨ ਨੂੰ ਦੇਖ ਰਿਹਾ ਏ, ਜਿਹੜਾ ਸੰਸਾਰ ਨੂੰ ਦੇਖ ਰਿਹਾ ਏ, ਇਹ ਦੇਖਣ ਵਾਲਾ ਨਾ ਆ ਰਿਹਾ ਏ ਤੇ ਨਾ ਜਾ ਰਿਹਾ। ਇਸ ਗ੍ਰਹਿ ਮੈਂ ਕੋਈ ਜਾਗਤ ਰਹੇ। ਇਹ ਘਟਦਾ ਨਹੀਂਗਾ ਤੇ ਵੜਦਾ ਨਹੀਂਗਾ, ਨਾ ਘਾਟ ਹੈ ਨਾ ਬਾਟ ਹੈ। ਜੋਤ ਅਸੀਂ ਸਮਝਦੇ ਵੀ ਜਦੋਂ ਸਾਨੂੰ ਪ੍ਰਮਾਤਮਾ ਦੇ ਦਰਸ਼ਨ ਇੱਕ ਜੋਤ ਜਗਣੀ ਹੈ। ਜੇ ਜੋਤ ਨੂੰ ਦੇਖਣ ਵਾਲਾ ਤੇ ਇੱਕ ਜੋਤ ਕਿੰਨੇ ਨੇ? ਜੋਤ ਦਾ ਮਤਲਬ ਹੁੰਦਾ ਹੋਂਦ, ਕਿ ਉਹ ਇੱਕ ਪਿਓਰ ਹੋਂਦ ਆ, ਹੋਣ ਦਾ ਅਨੁਭਵ। ਉਹਦਾ ਮਤਲਬ ਆ ਵਾ, ਜੋਤ ਨਹੀਂ ਦਿਖਦੀ ਉੱਥੇ। ਜੋਤ ਜੇ ਦਿਖੇਗੀ ਤੇ ਦੋ ਨੇ, ਇੱਕ ਦੇਖਣ ਵਾਲਾ ਹੈ ਤੇ ਇੱਕ ਦਿਖ ਰਿਹਾ ਹੈ, ਤੇ ਉਹ ਮਾਇਆ ਹੈ। ਉੱਥੇ ਨਾਦ ਵੀ ਨਹੀਂ ਸੁਣਦਾ, ਕਿਉਂਕਿ ਇੱਕ ਸੁਣਨ ਵਾਲਾ ਹੈ ਤੇ ਇੱਕ ਸੁਣਾਇਆ, ਉਹ ਵੀ ਦੋ ਹੈ। ਸਮਝ ਆ ਗਈ? ਤੋ ਜਦ ਤੱਕ ਅਸੀਂ to experience God outside of you, ਉਹ ਗੋਡ is false God, ਉਹ ਹੋ ਹੀ ਨਹੀਂ ਸਕਦਾ। ਜਿਹੜਾ ਭਗਤ ਨਾਮਦੇਵ ਜੀ ਸੀ, ਉਹਨਾਂ ਨੂੰ 72 ਵਾਰ ਭਗਵਾਨ ਦੇ ਦਰਸ਼ਨ ਹੋਏ। ਕੁੰਭ ਦਾ ਮੇਲਾ ਸੀ, ਗਿਆਨੇਸ਼ਵਰ ਮਹਾਰਾਜ ਹੋਰ ਇਤਿਹਾਸ ਸਾਧੂ ਸਾਰੇ ਇਕੱਠੇ ਹੋਏ ਤੇ ਸਾਰਿਆਂ ਨੇ ਸਲਾਹ ਕੀਤੀ ਵੀ ਵੇਖੀਏ ਕਿਹੜਾ ਕੱਚਾ ਕਿਹੜਾ ਪੱਕਾ। ਲੰਮੀ ਚੌੜੀ ਕਹਾਣੀ ਸ਼ਾਰਟਕਟ 'ਚ। ਉਹਨਾਂ ਇੱਕ ਆਪਣੀ ਭੈਣ ਸੀ, ਉਹ ਵੀ ਬ੍ਰਹਮ ਗਿਆਨੀ ਸੀ, ਉਹਨਾਂ ਨੂੰ ਕਿਹਾ ਵੀ ਸਭ ਨੂੰ ਮਟਕਾ, ਜਿਵੇਂ ਇਸਤਰੀ ਲਾਉਂਦੀ ਹੈ ਨਾ ਮਟਕੇ ਦੇ ਉੱਤੇ ਹੱਥ, ਕੱਚਾ ਹੈ ਕਿ ਪੱਕਾ ਹੈ।
ਹਾਂਜੀ ਹਾਂਜੀ।
ਉਹਨੇ ਆਖਿਆ ਤੂੰ ਇਸਤਰੀ ਆ, ਤੂੰ ਸਭ ਨੂੰ ਖੜਕਾ ਕੇ ਵੇਖ ਕਿਹੜਾ ਕੌਣ ਕੱਚਾ ਕੌਣ ਪੱਕਾ। ਸਾਰਿਆਂ ਨੂੰ ਖੜਕਾਇਆ ਉਹਨੇ, ਕਿਸੇ ਨੂੰ ਕੱਚਾ ਕਿਸੇ ਨੂੰ ਪੱਕਾ। ਨਾਮਦੇਵ ਦੀ ਵਾਰੀ ਹੈ, ਨਾਮਦੇਵ ਕਹਿੰਦੇ ਮੈਨੂੰ 72 ਵਾਰ ਭਗਵਾਨ ਦੇ ਦਰਸ਼ਨ ਹੋਏ, ਮੈਂ ਪੱਕਾ। ਉਹਨੇ ਹੱਥ ਮਾਰਿਆ, ਕਹਿੰਦੀ ਕੱਚਾ। ਨਾਮਦੇਵ ਜੀ ਡਿਪਰੈਸ਼ਨ 'ਚ, ਸਟ੍ਰੈਸ ਆ ਗਈ, ਮੈਂ ਤੇ ਇੰਨਾ ਵੱਡਾ ਸਾਧੂ ਹਾਂ, ਮੈਨੂੰ 72 ਵਾਰ ਭਗਵਾਨ ਦੇ ਦਰਸ਼ਨ ਹੋਏ। ਬੜਾ ਮਨ ਆਰਾਮ ਹੋਇਆ ਨਾ। ਗਿਆਨੇਸ਼ਵਰ ਮਹਾਰਾਜ ਕੋਲ ਗਏ, ਕਹਿੰਦੇ ਵੀ ਮਹਾਰਾਜ ਆਹ ਗੱਲ ਆ, 72 ਵਾਰ ਦਰਸ਼ਨ ਹੋਇਆ ਤੇ ਮੈਂ ਕੱਚਾ ਕਿਸ ਤਰ੍ਹਾਂ ਹੋ ਗਿਆ? ਕਹਿੰਦੇ ਭਗਵਾਨ ਆਉਂਦਾ ਏ? ਕਹਿੰਦਾ ਹਾਂ। ਕਹਿੰਦਾ ਜਾਂਦਾ ਏ? ਕਹਿੰਦਾ ਹਾਂ। ਕਹਿੰਦਾ ਫੇਰ ਆ ਜਾਂਦਾ ਏ? ਕਹਿੰਦਾ ਹਾਂ। ਕਹਿੰਦਾ ਫੇਰ ਜਾਂਦਾ ਏ? ਕਹਿੰਦਾ ਹਾਂ। ਕਹਿੰਦਾ ਫੇਰ ਆ ਜਾਂਦਾ ਏ? ਕਹਿੰਦਾ ਹਾਂ। ਕਹਿੰਦਾ ਚੱਲ ਜਾਂਦਾ ਹੁੰਦਾ, ਆਉਂਦਾ ਤੇ ਜਾਂਦਾ ਸੱਤਿਆ ਨਹੀਂ ਹੈ। ਪਰ ਕੀ ਕਰਾਂ, ਆਤਮ ਗਿਆਨ।
ਆਪਣੇ ਆਪ ਨੂੰ ਵੇਖ। ਤੂੰ you cannot, God cannot be experience outside of you. ਜੋ ਇੱਥੇ ਨਹੀਂ ਨਾ, ਇਸ ਪਲ ਨਹੀਂ ਗਾ ਨਾ, ਉਹ ਸੱਤਿਆ ਨਹੀਂ ਗਾ। ਤੇ ਇਸ ਪਲ ਕੀ ਆ? ਤੇਰੀ ਚੇਤਨਾ, ਜਿਹੜੀ ਸੰਸਾਰ ਨੂੰ ਵੀ ਦੇਖ ਰਹੀ ਆ, ਵਿਚਾਰਾਂ ਨੂੰ ਵੀ ਦੇਖ ਰਹੀ ਆ, ਮਨ ਨੂੰ ਵੀ ਵੇਖ ਰਹੀ ਆ, ਆਖਣ ਵੇਖਣ, ਜਿਹੜੀ ਜਾਣ ਰਹੀ ਆ ਤੇ ਦੇਖ ਰਹੀ ਆ, ਉਹ ਵੇਖੈ। ਉਹਨਾਂ ਨਦਰ ਨਾ ਆਵੇ ਬਹੁਤਾ ਇਹ ਵਿਡਾਨ ਆਦੇਸ਼ ਤਿਸਿਆ। ਮੈਂ ਇਹਨੂੰ ਨਮਸਕਾਰ ਕਰਦਾ, ਕਿਉਂਕਿ ਹਰ ਸੈਂਸੇਸ਼ਨ ਤੋਂ ਪਹਿਲਾਂ ਇਹ ਆ, ਹਰ ਪਰਸੈਪਸ਼ਨ ਤੋਂ ਪਹਿਲਾਂ ਇਹ ਆ, ਹਰ ਐਕਸਪੀਰੀਅੰਸ ਤੋਂ ਪਹਿਲਾਂ ਇਹ ਆ। ਇਹ ਨਾ ਹੋਊਗੀ, ਜੇ ਇਹ ਨਾ ਹੁੰਦਾ ਤੇ ਕੁਝ ਨਹੀਂ ਹੋਣਾ ਸੀ। ਆਪ ਸਤ ਕੀਆ ਸਭ ਸਤ। ਉਹ ਜਿਹੜੀ ਆਪਾ ਏ, ਉਹ ਜਿਹੜੀ ਆ, ਉਹ ਨਾ ਪੰਜ ਗਿਆਨ ਇੰਦਰੀਆਂ ਨੇ, ਨਾ ਉਹ ਤਨ ਆ, ਨਾ ਮਨ ਆ, ਉਹ ਆਤਮ ਕੀ ਰਹਿਤ ਹੈ। ਉਹਨੂੰ ਕਹਿੰਦੇ ਨੇ ਰਹਿਣੀ ਰਹਿ ਸੋਈ ਸਿੱਖ ਮੇਰਾ, ਰਹਿਤ ਬਿਨਾ ਨਾ ਸਿੱਖ ਕਹਾਵੈ। ਜਿਹੜਾ ਉੱਥੇ ਨਹੀਂ ਬੈਠਾ ਉਹ ਸਿੱਖ ਨਹੀਂ। ਰਹਿਤ ਬਿਨਾ ਦਰ ਚੋਟਾ ਖਾਵੇ। ਕਦੀ ਆਪਣੇ ਇਸ ਵਿਚਾਰ ਨੂੰ ਮੱਥਾ ਮਾਰਦਾ, ਕਦੀ ਇਸ ਵਿਚਾਰ ਨੂੰ ਮੱਥਾ ਮਾਰਦਾ, ਕਦੀ ਇਸ ਕਨਸੈਪਟ ਨੂੰ ਮੱਥਾ ਮਾਰਦਾ, ਜਦ ਤੱਕ ਤੂੰ ਆਪਣੇ ਆਪ ਨਹੀਂ ਕਰ ਸਕਦਾ। ਆਦਿ ਸ਼ੰਕਰਾਚਾਰਿਆ ਕਹਿੰਦੇ ਨੇ ਨਾ ਯੋਗੇਨ ਨਾ ਸ਼ੰਖੇਨ ਕਰਮਣਾ ਨੋ ਨਾ ਵਿਦਿਆ। ਨਾ ਤੈਨੂੰ ਯੋਗ ਨਾਲ ਮਿਲਣਾ ਏ, ਨਾ ਤੈਨੂੰ ਕਰਮ ਨਾਲ ਮਿਲਣਾ ਏ, ਨਾ ਤੈਨੂੰ ਗਿਆਨ, ਤੈਨੂੰ ਸੰਸਾਰ ਦੇ ਗਿਆਨ ਨਾਲ ਮਿਲਣਾ ਏ। ਕਿਵੇਂ ਮਿਲੇਗਾ? ਆਪਣੇ ਆਪ ਨਾਲ ਜੁੜ। ਉਹ ਜੋ ਤੱਤ ਵਸਤੂ ਜਿਹੜੀ ਨਾ ਆ ਰਹੀ ਹੈ ਤੇ ਨਾ ਉਹ ਇਸ ਵੇਲੇ ਵੀ ਆ ਯਾਰ, ਉਹ ਲੱਭਣ ਦੀ ਜ਼ਰੂਰਤ ਨਹੀਂ, ਉਹ ਇੱਕੋ ਇੱਕ ਚੀਜ਼ ਆ ਜਿਹੜੀ ਪ੍ਰਤੱਖ ਆ, ਉਹਦੇ ਕਰਕੇ ਸੰਸਾਰ ਪ੍ਰਤੱਖ ਆ। ਹੁਣ ਇਸ ਵੇਲੇ ਤੁਹਾਡੀ ਹੋਂਦ ਹੈਗੀ ਆ, ਤੁਸੀਂ ਨਹੀਂ ਮੁਨਕਾਰ ਕਰ ਸਕਦੇ ਕਿ ਮੈਂ ਹੈ ਨਹੀਂਗਾ, ਫਿਰ ਵੀ ਤੁਹਾਨੂੰ ਹੋਣਾ ਪਊਗਾ ਕਹਿਣ ਵਾਸਤੇ ਕਿ ਮੈਂ ਹੈ ਨਹੀਂ। ਇਹ ਜਿਹੜੀ ਤੁਹਾਡੇ ਅੰਦਰ ਸੱਤਾ ਆ, ਇਹਨੂੰ ਕਹਿੰਦੇ ਨੇ ਅਹਮ ਬ੍ਰਹਮਾਸਮੀ, ਤੇ ਇਹਨੂੰ ਕਹਿੰਦੇ ਨੇ ਨਾ ਹਮ ਹਿੰਦੂ ਨਾ ਮੁਸਲਮਾਨ। ਜਿਹੜਾ ਮੇਰਾ ਅਹਮ ਹੈ ਉਹ ਨਾ ਹਿੰਦੂ ਆ ਤੇ ਨਾ ਮੁਸਲਮਾਨ ਆ, ਉਹਦੀ ਕੋਈ ਆਇਡੈਂਟੀਟੀ ਨਹੀਂ ਗੀ। ਕਿਉਂਕਿ ਜਦੋਂ ਇਹਨੂੰ ਮੈਂ ਆਇਡੈਂਟੀਟੀ ਦੇਤੀ, ਇਹਨੂੰ ਮੈਂ ਮਾਇਆ ਦੇ ਅਧੀਨ ਕਰਤਾ। ਤੇ ਮਹਾਰਾਜ ਅੱਜ ਆਉਂਦੇ ਤਾਂ ਉਹ ਕਹਿੰਦੇ ਨਾ ਹਮ ਹਿੰਦੂ ਨਾ ਮੁਸਲਮਾਨ, ਤੇ ਸਿੱਖ ਨੂੰ ਵੀ ਸ਼ਾਇਦ ਐਡ ਕਰਦੇ, ਕਿਉਂਕਿ ਇਹ ਆਇਡੈਂਟੀਟੀਜ਼ ਜਿਹੜੀਆਂ ਨੇ ਇਹਨਾਂ ਨੇ ਸਾਨੂੰ ਬੰਨਿਆ ਹੋਇਆ। ਤੇ ਮਹਾਰਾਜ ਉੱਥੇ ਆਤਮ ਤੱਤ ਦੀ ਗੱਲ ਕਰ ਰਹੇ ਆ, ਉੱਥੇ ਕਿਸੇ ਮਤ ਦਾ ਮਜਹਬ ਦਾ ਕੋਈ ਖੰਡਨ ਨਹੀਂ ਕਰ ਰਹੇ। ਉਹ ਆਤਮ ਤੱਤ ਡਾਇਰੈਕਟ ਗਿਆਨ ਦੇ ਰਹੇ ਨੇ ਆਤਮਾ ਦਾ ਕਿ ਆਤਮਾ ਨਾ ਹਿੰਦੂ ਆ ਤੇ ਨਾ ਮੁਸਲਮਾਨ ਆ। ਤੇ ਉਹਦੇ ਅੰਦਰ ਅੱਲਾ ਤੇ ਰਾਮ ਦੇ ਪ੍ਰਾਣ, ਅੱਲਾ ਰਾਮ ਜੋ ਹੈ, ਜੋ ਤਤ ਸਤਚਿਤ ਆਨੰਦ ਹੈ, ਉਹ ਤੇਰੇ ਅੰਦਰ ਪ੍ਰਾਣ ਬਣ ਕੇ ਵਿਚਰ ਰਿਹਾ ਹੈ। ਪਿੰਡ ਪ੍ਰਾਣ, ਉਹ ਇਸ ਤਨ ਦੇ ਵਿੱਚ, ਇਸ ਪ੍ਰਾਣ ਦੇ ਵਿੱਚ ਉਹੀ ਰਮਿਆ ਹੈ, ਉਹੀ ਹੈ। ਅਹੰ ਬ੍ਰਹਮਾਸਮੀ, ਮੈਂ ਉਹੀ ਹਾਂ।
ਸਤਨਾਮ ਦੇ ਅਰਥ ਵੀ ਸੁਣੋ, ਚੂੜਾਮਣੀ ਕਵੀ ਸੰਤੋਖ ਜੀ, ਸਤਨਾਮ ਲਿਵ ਅਹੰ ਬ੍ਰਹਮਾਸਮੀ। ਸਤਨਾਮ ਦੇ ਅਰਥ ਹੈ ਅਹੰ ਬ੍ਰਹਮਾਸਮੀ। ਸਤਨਾਮ ਲਿਵ ਅਹੰ ਬ੍ਰਹਮਾਸਮੀ, ਇਸ ਵਿਦਿਆ ਕੇ ਉਤਪਤ ਜਨਮ। ਜਦੋਂ ਇਹ ਵਿਦਿਆ ਆਊਗੀ, ਸਹੀ ਮਾਇਨੇ ਤੇਰਾ ਜਨਮ ਹੋਇਆ, ਨਹੀਂ ਤੂੰ ਮਰਿਆ ਹੀ ਨਹੀਂ। ਤੋ ਇਹ ਜਿਹੜਾ ਗਿਆਨ ਹੈ, ਇਹਨੂੰ ਕਹਿੰਦੇ ਨੇ ਨਾ ਹਮ ਹਿੰਦੂ ਨਾ ਮੁਸਲਮਾਨ। ਇਹ ਜਿਹੜਾ ਅਹਮ ਹੈ, ਇੱਥੇ ਕਿਸੇ ਦੀ ਪੂਜਾ ਦੀ ਵੀ ਜ਼ਰੂਰਤ ਨਹੀਂ, ਕਿਉਂਕਿ ਆਪਸ ਕੋ ਆਪੇ ਆਦੇਸ। ਅਹੋ ਅਹਮ ਨਮੋ ਮਯਮ, ਅਸ਼ਟਵਕਰ ਮਹਾਰਾਜ। ਅਹੋ ਪਰ ਆਹੋ ਪੰਜਾਬੀ ਚ, ਸੰਸਕ੍ਰਿਤ ਆ। ਅਹੋ, ਮੈਨੂੰ ਆ ਗਈ ਸਮਝ। ਅਹੋ ਅਹਮ ਮੈਂ, ਨਮੋ ਮਯਮ ਮੈਨੂੰ ਨਮਸਕਾਰ ਕਰਦਾ ਹਾਂ। ਆਪਸ ਕੋ ਆਪੇ ਆਦੇਸ, ਆਦੇਸ ਤਿਸੇ ਆਦੇਸ। ਇਹ ਜਿਹੜਾ ਹੈ, ਇਹਨੂੰ ਕਿਸੇ ਦੀ ਪੂਜਾ ਦੀ ਜ਼ਰੂਰਤ ਨਹੀਂ। ਉੱਥੇ ਮਹਾਰਾਜ ਕਹਿੰਦੇ ਨੇ ਇਹ ਜਿਹੜਾ ਮੈਂ ਹੈ ਨਾ, ਉਹ ਜਿਹੜਾ ਮੈਂ ਜਾਣ ਲਿਆ, ਉਹਨੂੰ ਕਹਿੰਦੇ ਨੇ ਮੈਂ ਨਾ ਗਣੇਸ਼ੈ ਪ੍ਰਥਮ ਮਨਾਉ। ਉੱਥੇ ਕਿਸੇ ਗਣੇਸ਼ ਦਾ ਖੰਡਨ ਨਹੀਂਗਾ, ਉੱਥੇ ਆਤਮ ਤੱਤ ਦੀ ਗੱਲ ਆ। ਕਿਸਨ ਬਿਸਨ ਕਬਹੂ ਨਾ ਧਿਆਊ, ਕਿਉਂਕਿ ਮੈਂ ਤੇ ਸਾਰਾ ਕੁਝ ਮੇਰੇ ਵਿੱਚ ਹੀ ਆ। ਸਮਝ ਆ ਗਈ? ਤੋ ਉੱਥੇ ਕਿਸੇ ਦੇਵੀ ਦੇਵਤਾ ਵੀ ਖੰਡਨ ਨਹੀਂਗਾ, ਉੱਥੇ ਤੇ ਅਹਮ ਬ੍ਰਹਮਾਸਮੀ ਦਾ ਜੋ ਤੱਤ ਗਿਆਨ ਆ, ਉਹਦੀ ਮਹਾਰਾਜ ਗੱਲ ਕਰ ਰਹੇ ਆ। ਆਹ ਮਹਾਰਾਜ ਇਹਦਾ ਸਹੀ ਅਰਥ ਨੇ। ਇਹ ਗੁਰੂ ਮਹਾਰਾਜ ਗੱਲ ਕੁਝ ਹੋਰ ਕਹਿ ਕੇ ਗਏ ਤੇ ਆਪਾਂ ਇੰਨਾ ਹੀ ਬਾਹਰ ਦੇ ਝਗੜਿਆਂ 'ਚ ਬੈਠੇ ਹੋਏ, ਗੱਲ ਆਤਮ ਤੱਤ ਦੀ।